ਹਾਂਜੀ, ਅਸੀਂ ਪਹੁੰਚੇ ਹਾਂ ਨਵੇਂ ਪਿੰਡ ਨਵਾਂ ਹਸਤਾ ਕਲਾਂ। ਇੱਥੇ ਇੱਕ ਪੱਠਿਆਂ ਦਾ ਟਰਾਲਾ ਵਰਤਾਇਆ ਜਾ ਰਿਹਾ ਹੈ ਤੇ ਬਹੁਤ ਵਧੀਆ ਸਿਸਟਮ ਨਾਲ ਵਰਤਾਇਆ ਜਾ ਰਿਹਾ ਪੱਠਿਆਂ ਦਾ ਟਰਾਲਾ। ਅਸੀਂ ਗੱਲ ਕਰਦੇ ਹਾਂ ਇੱਥੋਂ ਦੇ ਵਸਨੀਕ ਵੀ ਇਹ ਜਿਹੜੀ ਪੱਠਿਆਂ ਦੀ ਹੈਗੀ ਹੈ ਸੇਵਾ, ਕਿਹੜੀ ਸੰਸਥਾ ਜਾਂ ਕਿਸੇ ਦਾਨੀ ਸੱਜਣ ਜਾਂ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਪੁੱਛਦੇ ਹਾਂ ਜੀ। ਹਾਂਜੀ, ਕੀ ਸ਼ੁਭ ਨਾਮ ਤੁਹਾਡਾ ਜੀ?
ਜਸਵੰਤ ਸਿੰਘ ਜੀ।
ਜਸਵੰਤ ਸਿੰਘ ਜੀ। ਇਹ
ਪਿੰਡ ਸਾਡਾ ਜੀ ਨਵਾਂ ਹਸਤਾ।
ਜੀ।
ਇਹ ਕਾਂਗਰਸ ਪਾਰਟੀ ਜਿਹੜੀ
ਜੀ
ਹੜ੍ਹ ਪੀੜਤਾਂ ਨਾਲ ਹਰ ਟਾਈਮ ਹਰ ਵਕਤ ਨਾਲ ਖੜੀ ਏ।
ਜੀ।
ਜਿਸ ਵੀ ਚੀਜ਼ ਦੀ ਸਾਨੂੰ ਲੋੜ ਪੈਂਦੀ ਏ, ਉਹ ਮੌਕੇ ਤੇ ਸਾਨੂੰ ਪ੍ਰੋਵਾਈਡ ਕਰਵਾ ਰਹੀ ਏ।
ਜੀ। ਹੂੰ
ਸਰਦਾਰ ਸ਼ੇਰ ਸਿੰਘ ਘੁਬਾਇਆ, ਐਮਪੀ ਫਿਰੋਜ਼ਪੁਰ, ਉਹਨਾਂ ਦੀ ਰਮੈਨ ਆਈ ਰਮੈਨ ਹੈ ਰਮੈਨ ਆਈ ਹੇਠ ਪੱਠੇ ਵੰਡੇ ਜਾ ਰਹੇ ਨੇ।
ਜੀ, ਜੀ।
ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਸਾਨੂੰ, ਜਿਵੇਂ ਤਰਪਾਲਾਂ ਲਾ ਲਓ ਜਾਂ ਹੜ੍ਹ ਪੀੜਤਾਂ ਵਾਸਤੇ ਕੋਈ ਰਾਸ਼ਨ ਦੀ ਲੋੜ ਪੈਂਦੀ ਹੈ, ਉਹ ਸਾਨੂੰ ਨਾਲ ਦੀ ਨਾਲ ਮੁਹੱਈਆ ਕਰਾ ਰਹੇ ਨੇ।
ਜੀ। ਪੱਠੇ ਪਹਿਲਾਂ ਵੀ ਆ ਰਹੇ ਨੇ?
ਪਹਿ- ਪਹਿਲਾਂ ਵੀ ਅਸੀਂ ਲਗਭਗ ਪੰਜ ਸੱਤ ਟਰਾਲੀਆਂ ਵੰਡ ਚੁੱਕੇ ਹਾਂ।
ਜੀ।
ਉਹ ਸ਼ੇਰ ਸਿੰਘ ਘੁਬਾਏ ਵੱਲੋਂ ਪੱਠੇ ਭੇਜੇ ਗਏ ਸੀ ਹਰਾ ਚਾਰਾ, ਤੇ ਅੱਜ ਵੀ ਹਰਾ ਚਾਰਾ ਭੇਜਿਆ ਗਿਆ। ਉਹ ਜਿਵੇਂ ਜਿਵੇਂ ਲੋਕਾਂ ਨੂੰ ਜਿਸ ਜਿਸ ਹਿਸਾਬ ਨਾਲ ਪਸ਼ੂ ਨੇ, ਉਸ ਹਿਸਾਬ ਨਾਲ ਸਾਰਿਆਂ ਨੂੰ ਅਸੀਂ ਦੇ ਰਹੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਰਦਾਸ ਕਰਦੇ ਹਾਂ ਵੀ ਜਿਹੜੇ ਹੜ੍ਹ ਪੀੜਤ ਨੇ ਵਿਚਾਰੇ, ਅਲੱਗ-ਅਲੱਗ ਪਿੰਡਾਂ ਦੇ ਮਾਰ ਥੱਲੇ ਆਏ ਨੇ ਹੜ੍ਹ 'ਚ, ਸਾਰਿਆਂ ਤੋਂ ਪਹਿਲਾਂ ਤਾਂ ਅਰਦਾਸ ਕਰਦੇ ਹਾਂ ਵੀ ਸਹੀ ਸਲਾਮਤ ਪਾਣੀ ਉਤਰੇ ਔਰ ਆਪੋ ਆਪਦੇ ਘਰਾਂ 'ਚ ਜਾਣ।
ਜੀ। ਜੀ। ਜੀ।
ਦੂਜੀ ਗੱਲ ਹੈ ਸਰ, ਜੋ ਵੀ ਚੀਜ਼ ਇਹਨਾਂ ਨੂੰ ਲੋੜ ਦੀ ਹੁੰਦੀ ਹੈ, ਜਿਵੇਂ ਹਰਾ ਚਾਰਾ ਹੋ ਗਿਆ, ਤਰਪਾਲਾਂ ਹੋ ਗਈਆਂ, ਸੁੱਕਾ ਰਾਸ਼ਨ ਹੋ ਗਿਆ, ਅ, ਮੱਝ- ਅ, ਪਸ਼ੂਆਂ ਦੀ ਫੀਡ ਹੋ ਗਈ, ਕੋਈ ਵੀ ਚੀਜ਼ ਦੀ ਲੋੜ ਹੁੰਦੀ ਹੈ, ਅਲੱਗ-ਅਲੱਗ ਸੈਂਟਰਾਂ 'ਚ ਜਾ ਕੇ, ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਜੋ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ, ਉਹ ਅਸੀਂ ਪ੍ਰੋਵਾਈਡ ਕਰਵਾਉਣ ਦੇ ਹੱਕ 'ਚ ਹਾਂ।
ਆਪ
ਪਾਰਸ਼ੈਲਿਟੀ ਨਹੀਂ ਜੀ, ਤੇ ਇਹ ਜਿਹੜੇ ਵੀ ਬੰਦਿਆਂ ਨੂੰ ਜ਼ਰੂਰਤ ਹੈ, ਅਸੀਂ ਆਪ ਖੁਦ ਘੁਬਾਇਆ ਟੀਮ ਦੇ ਵਰਕਰ ਹੋਣ ਨਾਤੇ ਫਿਰ ਵੀ ਅਸੀਂ ਜਿੱਥੇ ਵੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਜਿਵੇਂ ਵੇਖੋ ਤੁਸੀਂ ਅਲੱਗ-ਅਲੱਗ ਅ, ਵੀਰ ਆਏ ਨੇ ਰਾਸ਼ਨ ਲੈਣ ਵਾਸਤੇ, ਕਿਸੇ ਵੀ ਚੀ- ਬੰਦੇ ਨੂੰ ਕੋਈ ਜ਼ਰੂਰਤ ਹੁੰਦੀ ਤਾਂ ਅਸੀਂ ਕਿਸੇ ਨੂੰ ਨਾ ਨਹੀਂ ਕੀਤੀ ਜਾਂਦੀ।
ਜੀ। ਮਤਲਬ ਨਿਰਪੱਖ ਸੇਵਾ ਕਰ ਰਹੇ ਹੋ।
ਆਹ ਨਿਰਪੱਖ ਸੇਵਾ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਹੈਗੀ ਜੀ। ਜਿਹੜੇ ਬੰਦੇ ਨੂੰ ਲੋੜ ਹੈ, ਜੋ ਡੁੱਬਿਆ ਹੈ, ਹੜ੍ਹ ਪੀੜਤ ਹੈ, ਉਹਨਾਂ ਨੂੰ ਸਾਰਿਆਂ ਨੂੰ ਹਰੇਕ ਚੀਜ਼ ਦੀ ਸਮੱਗਰੀ ਪ੍ਰੋਵਾਈਡ ਕਰਵਾ ਰਹੇ ਆ ਘੁਬਾਇਆ ਟੀਮ।
ਚਾਰੇ ਤੋਂ ਇਲਾਵਾ ਵੀ ਕੁਝ ਦੇ ਰਹੇ ਹੋ?
ਚਾਰੇ ਤੋਂ ਇਲਾਵਾ ਜਿਵੇਂ ਸਰ ਤਰਪਾਲਾਂ ਪਹਿਲਾਂ ਵੰਡੀਆਂ ਸੀ, ਅ, ਸੁੱਕਾ ਰਾਸ਼ਨ ਹੈ ਜੀ, ਆਪਣੇ ਪਸ਼ੂਆਂ ਦੀ ਫੀਡ ਹੈ ਜੀ, ਜੋ ਵੀ ਚੀਜ਼ ਦੀ ਲੋੜ ਹੋਈ ਉਹ ਘੁਬਾਇਆ ਟੀਮ ਪੂਰੀ ਤਨਦੇਹੀ ਨਾਲ ਹਰ ਰੋਜ਼ ਦੀ ਤਰ੍ਹਾਂ ਤੇ ਪ੍ਰੋਵਾਈਡ ਕਰਾ ਰਹੀ ਹੈ ਹਰੇਕ।